ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਅਸੀਂ ਨਾ ਇਹ ਸਤੰਬਰ ਦੀ ਲਾਸਟ ਤਰੀਕ ਸੀਗੀ ਕੱਲ, ਅਸੀਂ ਇੱਕ ਵੀਡੀਓ ਪੋਸਟ ਕੀਤੀ ਸੀਗੀ। ਅਸੀਂ ਟੌਪਿਕ ਇਹ ਰੱਖਿਆ ਸੀ ਵੀ ਜਿਹੜੇ ਲੰਗਰ ਨਹੀਂ ਲੱਗੇ ਪਿੱਛੇ ਜੇ ਪੀਜ਼ਿਆਂ ਦੇ, ਬਰਗਰਸ ਦੇ, ਮਤਲਬ ਕਿ fast food ਦੇ, coldrink ਦੇ, ਅਸੀਂ ਉਹਦੇ ਬਾਰੇ ਵੀਡੀਓ ਪਾਈ ਸੀ। ਮਤਲਬ ਅਸੀਂ ਇਹ ਕਿਹਾ ਸੀਗਾ ਵੀ ਇਹ ਨਹੀਂ ਲੰਗਰ ਲੱਗਣੇ ਚਾਹੀਦੇ ਆਹ ਚੀਜ਼ ਦੇ। ਮਤਲਬ ਤੁਸੀਂ ਦੇਖੋ ਵੀ ਜੇ ਕੋਈ ਬਿਮਾਰ ਠਮਾਰ ਹੁੰਦਾ ਆ, ਜੇ ਕੋਈ ਵੀ ਡਾਕਟਰ ਕੋਈ ਵੀ ਡਾਕਟਰ ਤੁਹਾਡੇ ਬੱਚੇ ਨੂੰ ਤੁਹਾਨੂੰ ਇਹ ਗੱਲ ਕਹੇ ਵੀ ਭਾਈ fast food ਨਾ ਖਾਓ, ਉਹ ਮਾੜਾ ਨਹੀਂ। ਹਸਪਤਾਲਾਂ ਦੇ ਹਸਪਤਾਲ ਭਰੇ ਪਏ ਨੇ, ਆਈ ਸੀ ਯੂ ਦੇ ਵਿੱਚ ਕਈ ਨੌਜਵਾਨ ਐਡਮਿਟ ਨੇ। ਡਾਕਟਰ ਇਹ ਕਹਿ ਰਹੇ ਨੇ ਵੀ fast food ਕਰ ਕਰਕੇ ਇਹਨਾਂ ਦੇ ਬਲੌਕੇਜ ਆ ਗਈ, because of fast food reason blockage ਆ। ਹਾਂਜੀ, ਇੰਨਾ ਨੁਕਸਾਨ coldrink ਦਾ, ਸ਼ੂਗਰ ਜ਼ਿਆਦਾ ਹੁੰਦੀ ਆ। ਵੀ ਜੇ ਸਾਡੇ ਵਰਗਿਆਂ ਨੇ ਇਹ ਗੱਲ ਕਹਿਤੀ ਵੀ ਇਹੋ ਜਿਹੇ ਲੰਗਰ ਨਹੀਂ ਲੱਗਣੇ ਚਾਹੀਦੇ, ਜਿੱਥੇ ਬਹੁਤ ਲੋਕਾਂ ਦੇ ਵਧੀਆ ਕਮੈਂਟ ਆਏ ਨੇ ਸਾਡੀ ਫੇਵਰ ਦੇ ਵਿੱਚ, ਉੱਥੇ ਹੈਰਾਨੀ ਦੀ ਗੱਲ ਆ ਕਈਆਂ ਦੇ ਇਹੋ ਜਿਹੇ ਕਮੈਂਟ ਆਏ, ਕਹਿੰਦੇ ਉਦੋਂ ਜ਼ਮਾਨਾ ਹੋਰ ਸੀਗਾ, ਜ਼ਮਾਨੇ ਦੇ ਨਾਲ ਆਪਾਂ ਨੂੰ ਬਦਲਣਾ ਚਾਹੀਦਾ ਆ, ਮਤਲਬ ਕਿ ਆਹ ਖਾਣਾ ਚਾਹੀਦਾ ਆ। ਮਤਲਬ ਯਾਰ ਅਸੀਂ ਕਿਵੇਂ ਕਹਿ ਦਈਏ ਵੀ ਜ਼ਹਿਰ ਨੂੰ ਪ੍ਰਮੋਟ ਅਸੀਂ ਕਿਵੇਂ ਕਰ ਦਈਏ? ਲੰਗਰ ਕੀ ਹੁੰਦਾ ਆ? ਲੰਗਰ ਗੁਰੂ ਸਾਹਿਬ ਦਾ ਹੁੰਦਾ ਆ। ਅਸੀਂ ਉਹਦੇ ਵਿੱਚ ਇਹ ਗੱਲ ਕਹੀ ਸੀ ਵੀਡੀਓ ਦੇ ਵੀ ਲੰਗਰ ਕੀ ਹੁੰਦਾ ਆ। ਦੇਖੋ, ਆਪਾਂ ਰੋਟੀ ਬਾਹਰ ਵੀ ਖਾਂਦੇ ਆ, ਕਣਕ ਖੇਤਾਂ ਦੇ ਵਿੱਚੋਂ ਹੀ ਉੱਗਦੀ ਆ, ਉਹੀ ਕਣਕ ਦੀ ਰੋਟੀ ਬਣਦੀ ਆ ਜਿਹੜੀ ਆਪਾਂ ਖਾਂਦੇ ਆ ਰੈਸਟੋਰੈਂਟਾਂ ਵਿੱਚ, ਢਾਬਿਆਂ ਦੇ ਵਿੱਚ। ਗੁਰਦੁਆਰਾ ਸਾਹਿਬ ਵੀ ਉਹੀ ਕਣਕ ਦਾ ਆਟਾ, ਉਹਦੀ ਕਣਕ ਦਾ ਪ੍ਰਸ਼ਾਦਾ ਬਣਦਾ ਆ। ਪਰ ਗੁਰਦੁਆਰਾ ਸਾਹਿਬ ਲੰਗਰ ਕਿਉਂ ਕਹਾਇਆ ਜਾਂਦਾ ਆ? ਢਾਬਿਆਂ ਤੇ ਉਹਨੂੰ ਲੰਗਰ ਕਿਉਂ ਨਹੀਂ ਕਹਿੰਦੇ? ਕਿਉਂਕਿ ਗੁਰਦੁਆਰਾ ਸਾਹਿਬ ਉਹੀ ਚੀਜ਼ ਵਰਤਦੀ ਆ ਜਿਹੜੀ ਚੀਜ਼ ਗੁਰੂ ਸਾਹਿਬ ਆਪ ਛਕਦੇ ਨੇ। ਇਹ ਮੈਂ ਸੱਚ ਕਿਹਾ ਕਿ ਝੂਠ ਕਿਹਾ, ਦੱਸੋ? ਤੁਸੀਂ ਦੇਖੋ ਧਿਆਨ ਦੇ ਨਾਲ, ਜਦੋਂ ਕੋਈ ਵੀ ਅਰਦਾਸ ਹੁੰਦੀ ਆ, ਅਰਦਾਸ ਦੇ ਸਮੇਂ ਇਹ ਕਿਹਾ ਜਾਂਦਾ, ਮਹਾਰਾਜ ਵੀ ਤੁਹਾਡੇ ਇਸ ਮਤਲਬ ਅੱਗੇ ਵੀ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਤੁਸੀਂ ਭੋਗ ਲਾਉਣ ਦੀ ਕਿਰਪਾਲਤਾ ਕਰੋ। ਜਦੋਂ ਕੋਈ ਵੀ ਲੰਗਰ ਤਿਆਰ ਹੁੰਦਾ ਆ, ਭੋਗ ਦਾ ਹਨਾ ਜਾਂ ਪ੍ਰੋਗਰਾਮ ਹੁੰਦਾ ਆ, ਉਦੋਂ ਤੁਹਾਨੂੰ ਪਤਾ ਵੀ ਥਾਲੀ ਲੈ ਕੇ ਜਾਂਦੇ ਹੁੰਦੇ ਆ, ਵਿੱਚ ਪ੍ਰਸ਼ਾਦਾ, ਦਾਲ ਫੁਲਕਾ ਸਾਰਾ ਹੁੰਦਾ ਆ, ਇੱਥੋਂ ਤੱਕ ਕਿ ਜਲ ਵੀ ਹੁੰਦਾ ਆ। ਉਹ ਕਿਰਪਾਨ ਦੇ ਨਾਲ ਕੜਾਹ ਪ੍ਰਸ਼ਾਦ ਵਿੱਚ ਵੀ ਕਿਰਪਾਨ ਭੇਂਟ ਕਰਦੇ ਨੇ, ਤੇ ਉਹ ਜਿਹੜੀ ਥਾਲ ਹੁੰਦੀ ਆ ਤੁਹਾਨੂੰ ਪਤਾ ਉਹ 'ਚ ਵੀ ਕਰਦੇ ਨੇ, ਜਲ ਦੇ ਵਿੱਚ ਵੀ ਕਰਦੇ ਨੇ। ਹੁਣ ਤੁਸੀਂ ਮੈਨੂੰ ਦੱਸੋ ਕਿ ਇਹ ਅਰਦਾਸ ਹੋ ਸਕਦੀ ਆ ਵੀ ਗੁਰੂ ਸਾਹਿਬ ਤੁਹਾਡੇ ਮੂਹਰੇ ਪੀਜ਼ਾ, ਬਰਗਰ, coldrink ਹਾਜ਼ਰ ਹੈ, ਤੁਸੀਂ ਭੋਗ ਲਾਉਣ ਦੀ ਕਿਰਪਾਲਤਾ ਕਰੋ? ਕੀ ਫਿਰ ਗ੍ਰੰਥੀ ਸਿੰਘ ਕਿਰਪਾਨ ਫੇਰੂਗਾ coldrink ਦੇ ਵਿੱਚ? ਕੀ ਫਿਰ ਗ੍ਰੰਥੀ ਸਿੰਘ ਪੀਜ਼ਿਆਂ ਬਰਗਰਾਂ ਵਿੱਚ ਕਿਰਪਾਨ ਫੇਰੂਗਾ। ਕਿਰਪਾਨ ਫੇਰਨ ਦਾ ਮਤਲਬ ਕੀ ਹੁੰਦਾ ਵੀ ਗੁਰੂ ਸਾਹਿਬ ਆਪ ਛਕਦੇ ਨੇ। ਇਹ ਆਪਾਂ ਨੂੰ ਪਤਾ ਵੀ ਆ ਵੀ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਵਿੱਚ ਕਿਰਪਾਨ ਭੇਟ ਕਰਦੇ ਨੇ, ਉਹਦਾ ਭਾਰ ਜਿਹੜਾ weight ਹੁੰਦਾ ਉਹ ਘੱਟ ਜਾਂਦਾ। ਕਿਉਂ? ਕਿਉਂਕਿ ਗੁਰੂ ਸਾਹਿਬ ਛਕਦੇ ਨੇ। ਹਾਂ, ਛਕਦੇ ਨੇ। ਹੁਣ ਗੁਰੂ ਸਾਹਿਬ ਇਹ ਚੀਜ਼ਾਂ ਛਕ ਲੈਂਦੇ ਨੇ, coldrink ਵਗੈਰਾ। ਫਿਰ ਕਈਆਂ ਨੇ ਇਹ ਕਮੈਂਟ ਕੀਤੇ, ਕਹਿੰਦੇ ਜੀ ਜਿਹੜੀ ਚੀਜ਼ ਲੰਗਰ 'ਚ ਹਾਜ਼ਰ ਹੋ ਗਈ ਉਹ ਵਰਤਾਈ ਜਾ ਸਕਦੀ ਆ। ਇਵੇਂ ਤਾਂ ਯਾਰ ਕੁਛ ਵੀ ਹਾਜ਼ਰ ਹੋ ਸਕਦਾ, ਪਰ ਮੇਰੀ ਗੱਲ ਧਿਆਨ ਨਾਲ ਦੱਸੋ ਸਹੀ ਹੈ ਕਿ ਗਲਤ, ਵੀ ਗੁਰੂ ਸਾਹਿਬ ਜੇ ਛਕਣਗੇ ਉਹੀ ਚੀਜ਼ ਵਰਤਦੀ ਆ। ਤੁਸੀਂ ਘਰਾਂ ਵਿੱਚ ਸ਼ਾਦੀ ਜਾਂ ਅਖੰਡ ਪਾਠ ਸਾਹਿਬ ਜਾਂ ਹੋਰ ਇਹ ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਪਾਉਂਦੇ ਹੋ, ਤੁਸੀਂ ਐਵੇਂ ਲੰਗਰ ਵਰਤਾਉਂਦੇ ਹੋ? ਨਾ, ਪਹਿਲਾਂ ਭੋਗ ਲਵਾਉਂਦੇ ਹੋ। ਕਿਉਂ ਲਵਾਉਂਦੇ ਹੋ? ਵੀ ਗੁਰੂ ਸਾਹਿਬ ਛਕਦੇ ਛਕਣਗੇ, ਉਹੀ ਲੰਗਰ ਕਹਾਇਆ ਜਾ ਸਕਦਾ ਆ। ਵੱਡੇ ਤੋਂ ਵੱਡੇ ਫਾਈਵ ਸਟਾਰ ਹੋਟਲ ਦੇ ਵਿੱਚ ਉਹ ਰੋਟੀ ਤੁਸੀਂ ਖਾਓ, ਲੱਖ ਰੁਪਈਆ ਬਿੱਲ ਆਵੇ, ਉਹ ਰੋਟੀ ਕਹਾਈ ਕਹਾਈ ਜਾਊਗੀ, ਪ੍ਰਸ਼ਾਦਾ ਨਹੀਂ ਕਹਾਉਂਦਾ। ਪ੍ਰਸ਼ਾਦਾ ਗੁਰਦੁਆਰੇ ਜਿਹੜਾ ਗੁਰੂ ਸਾਹਿਬ ਛਕਦੇ ਨੇ ਉਹੀ ਲੰਗਰ ਹੁੰਦਾ ਆ। ਹੁਣ ਪੀਜ਼ਿਆਂ ਬਰਗਰਾਂ ਤੇ ਆ ਜਾਓ ਯਾਰ, ਤੁਹਾਨੂੰ ਪ੍ਰੋਬਲਮ ਕੀ ਆ? fast food ਸਿਹਤ ਸਿਹਤ ਲਈ, ਬਾਡੀ ਲਈ, ਹੈਲਥ ਲਈ ਇੰਨਾ ਡੇਂਜਰਸ ਆ, ਇਹ ਜ਼ਹਿਰ ਆ, ਇਹ ਪੁਆਇਜ਼ਨ ਆ। ਮੇਰਾ ਤਾਂ ਮਨ ਇਹ ਵੀ ਕਹਿੰਦਾ ਵੀ ਜੇ ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਉਹ ਸਮੇਂ ਜੇ coldrink ਹੁੰਦੇ ਨਾ, ਗੁਰੂ ਸਾਹਿਬ ਨੇ coldrink ਪੀਣ ਤੋਂ ਆਪ ਮਨਾ ਕਰਨਾ ਸੀ। ਕਿਹਾ ਤਾਂ ਵੈਸੇ ਹੁਣ ਵੀ ਹੋਇਆ ਵੀ ਇਹੋ ਜਿਹੀ ਇਹੋ ਜਿਹੀ ਡਾਈਟ ਖਾਣੀ ਆ, ਪਰ ਆਪਾਂ ਮਤਲਬ ਪਰਵਾਹ ਨਹੀਂ ਕਰਦੇ। ਰਹਿਤਨਾਮੇ 'ਚ ਸਾਰਾ ਲਿਖਿਆ ਹੋਇਆ ਵੀ ਕੀ ਛਕਣਾ ਕੀ ਨਹੀਂ ਛਕਣਾ। ਗੁਰੂ ਸਾਹਿਬ ਨੇ ਕੀ ਛਕਣ ਨੂੰ ਕਿਹਾ ਆਪਾਂ ਨੂੰ? ਜਿਹੜੀ ਡਾਈਟ ਆਪਾਂ ਨੂੰ ਪਾਵਰ ਦੇਵੇ, ਜਿਹੜੀ ਡਾਈਟ ਆਪਾਂ ਨੂੰ ਭਗਤੀ ਕਰਨ ਵਿੱਚ, ਜੰਗ ਦੇ ਮੈਦਾਨ ਵਿੱਚ ਲੜਨ ਵਾਸਤੇ ਆਪਾਂ ਨੂੰ ਐਨਰਜੀ ਦੇਵੇ। ਹੁਣ ਪੀਜ਼ੇ ਬਰਗਰ ਨਾ ਤਾਂ ਵੀਰੇ ਤੁਹਾਨੂੰ ਅੰਦਰੋਂ ਸਟਰੋਂਗ ਕਰਨਗੇ, ਨਾ ਬਾਹਰੋਂ ਸਟਰੋਂਗ ਕਰਨਗੇ। ਹੁਣ ਜਿਹੜੀ ਗੱਲ ਆ ਗਈ ਮਹਾਂਪੁਰਖਾਂ ਤੇ, ਕਈ ਕਹਿੰਦੇ ਵੀ ਮਹਾਂਪੁਰਖਾਂ ਨੇ ਲੰਗਰ ਲਾਏ। ਮੈਨੂੰ ਤੁਸੀਂ ਦੱਸੋ ਵੀ ਕੋਈ ਮਹਾਂਪੁਰਖ ਪੀਜ਼ੇ ਬਰਗਰ ਆਪ ਖਾਂਦੇ ਨੇ? ਕੋਈ ਨਹੀਂ ਖਾਂਦੇ ਹੈਗੇ। ਇਹ ਲੰਗਰ ਫਿਰ ਕਿਵੇਂ ਲੱਗੇ ਨੇ? ਤੁਹਾਨੂੰ ਮੈਂ ਦੱਸਦਾ। ਕਈ ਵਾਰ ਕਈ ਮਹਾਂਪੁਰਖਾਂ ਕੋਲੇ ਸੰਗਤ ਵਿੱਚੋਂ ਕੋਈ ਪ੍ਰੇਮੀ ਆ ਜਾਂਦੇ ਨੇ ਵੀ ਅਸੀਂ ਲੰਗਰ ਲਾਉਣਾ ਚਾਹੁੰਦੇ ਹਾਂ। ਕੋਈ ਵੀ ਮਹਾਂਪੁਰਖ, ਚਾਹੇ ਹਜੂਰ ਸਾਹਿਬ ਵਾਲੇ ਨੇ, ਚਾਹੇ ਬਾਬਾ ਅਵਤਾਰ ਸਿੰਘ ਹੋਣੀ ਨੇ, ਤੁਸੀਂ ਮੰਨਦੇ ਹੋ ਵੀ ਉਹ ਇਹੋ ਜਿਹਾ ਮਤਲਬ ਗੰਦ ਮੰਦ ਖਾ ਲੈਣਗੇ? ਨਾ, ਕਦੇ ਵੀ ਨਹੀਂ। ਉਹ ਤਾਂ ਚੜ੍ਹਦੀਆਂ ਕਲਾਂ ਵਿੱਚ ਰਹਿੰਦੇ ਨੇ, ਨਾਮ ਜਪਦੇ ਨੇ, ਭਗਤੀ ਸੇਵਾ ਕਰਦੇ ਨੇ, ਉਹ ਵਧੀਆ ਲੋਹ ਲੰਗਰ ਛਕਦੇ ਨੇ, ਵਧੀਆ ਪ੍ਰਸ਼ਾਦਾ ਛਕਦੇ ਨੇ, ਜਿਹਦੇ ਨਾਲ ਭਗਤੀ ਕਰਨੀ ਹੁੰਦੀ ਆ। ਇਹ ਨਾਮ ਦੀਆਂ ਕਮਾਈਆਂ ਹੁੰਦੀਆਂ, ਸੇਵਾ ਦੀਆਂ ਕਮਾਈਆਂ ਹੁੰਦੀਆਂ ਨੇ, ਇਹ ਖਾਣ ਪੀਣ ਵਾਲਾ ਕੱਖ ਨਹੀਂ ਹੁੰਦਾ ਹੈਗਾ। ਮਤਲਬ ਤੁਸੀਂ ਯਾਰ ਜੇ ਐਵੇਂ ਹੀ ਅਲਾਉ ਕਰਨ ਲੱਗ ਗਏ ਕੱਲ੍ਹ ਨੂੰ, ਤਾਂ ਫਿਰ ਇਹੋ ਜਿਹੇ ਇਹੋ ਜਿਹੇ ਹਸਪਤਾਲ ਭਰੇ ਪਏ ਨੇ, ਜਾ ਕੇ ਦੇਖੋ ਆਈ ਸੀ ਯੂ ਦੇ ਵਿੱਚ fast food ਕਰਕੇ ਬਲੌਕੇਜ ਇੱਥੋਂ, ਹੈਂਜੀ, ਇੰਨੀਆਂ ਇੰਨੀਆਂ ਬਿਮਾਰੀਆਂ ਲੱਗਦੀਆਂ ਨੇ। coldrink, ਜੇ ਰੋਨਾਲਡੋ ਵਰਗਾ ਫੁੱਟਬਾਲਰ ਕੋਕ ਨੂੰ ਚੱਕ ਕੇ ਥੱਲੇ ਰੱਖ ਸਕਦਾ ਆ, ਰੀਜ਼ਨ ਕੀ ਆ? ਉਹ ਕਹਿੰਦਾ ਵੀ ਇਹ ਹਾਨੀਕਾਰਕ ਆ। ਉਹ ਤਾਂ ਆਪਣੇ ਬੱਚਿਆਂ ਨੂੰ ਪੀਣ ਦਿੰਦਾ ਨਹੀਂ ਹੈਗਾ।
ਹੁਣ ਅਸੀਂ ਤਾਂ ਇੱਕ ਸੈਮੀਨਾਰ ਦੁਨੀਆ ਕਰਾਉਂਦੀ ਸੀਗੀ ਵੀ ਭਾਈ coldrink ਨਾ ਪੀਓ, ਜਦੋਂ ਲੰਗਰਾਂ ਦੇ ਵਿੱਚ coldrink ਸ਼ੁਰੂ ਹੋ ਗਏ ਯਾਰ, ਫਿਰ ਕਿਵੇਂ ਮਤਲਬ ਇਹ ਚੀਜ਼ ਨੂੰ ਰੋਕ ਸਕਾਂਗੇ? ਬਹੁਤ ਔਖਾ ਆ। ਇਸ ਕਰਕੇ ਲੰਗਰ ਨੂੰ ਸਾਦਾ ਰਹਿਣ ਦਿਓ, ਠੀਕ ਆ। ਪਹਿਲੀ ਗੱਲ ਤਾਂ ਇਹ, ਇੱਕ ਤਾਂ ਅੱਜ ਕੱਲ੍ਹ ਤਾਂ ਰੋਟੀ ਉਹ ਹਜਮ ਹੋਣੀ ਔਖੀ ਆ, ਇੰਨਾ ਵਰਕਆਊਟ ਹੈ ਨਹੀਂ ਗਾ ਕਿਸੇ ਦਾ ਵੀ ਇੰਨਾ ਹੈਵੀ ਤੁਸੀਂ ਕਦੋਂ ਉਹਨੂੰ ਹਜਮ ਕਰੋਗੇ, ਫਿਰ ਆਪਾਂ ਕਹਿੰਦੇ ਬਿਮਾਰੀਆਂ ਲੱਗਦੀਆਂ ਨੇ। ਇਸ ਕਰਕੇ ਵੀ fast food ਨੂੰ ਇਹਨੂੰ ਤੁਸੀਂ ਬੰਦ ਕਰੋ, ਟੋਟਲੀ ਬੰਦ ਕਰੋ ਯਾਰ, ਇਹ ਬਿਮਾਰੀਆਂ ਦੇ ਘਰ ਨੇ। ਸ਼ਰਧਾਈਆਂ ਛਕੋ ਯਾਰ, ਹੋਰ ਚੀਜ਼ਾਂ ਬਹੁਤ ਕੁਛ ਆ। ਕੜਾਹ ਪ੍ਰਸ਼ਾਦ ਦੀ ਦੇਗ ਵਿੱਚ ਕਿੰਨੀ ਤਾਕਤ ਆ ਦੱਸੋ, ਹੈਂ ਜੀ? ਦੇਸੀ ਘਿਓ ਵੀ ਵਿੱਚ ਹੈਗਾ ਸਾਰਾ ਪ੍ਰੋਪਰ ਵਧੀਆ, ਦੁੱਧ ਘਿਓ ਛਕੋ, ਹੋਰ ਬਹੁਤ ਕੁਛ ਆ, ਹੈਂ। ਤਗੜੇ ਬਣੋ ਯਾਰ ਤੁਸੀਂ। ਸਿਹਤਾਂ ਦੇਖੋ ਅੱਜ ਕੱਲ੍ਹ ਬੱਚਿਆਂ ਦੀਆਂ, ਅੱਗੇ ਉੱਚੇ ਲੰਬੇ ਗੱਭਰੂ ਜਵਾਨ, ਹੁਣ ਸਿਹਤਾਂ ਕਿੱਥੇ ਗਈਆਂ, ਇਮਿਊਨਿਟੀ ਸਿਸਟਮ ਕਿੱਥੇ ਗਿਆ ਆਪਣਾ, ਹੈਂ ਜੀ? ਵਧੀਆ ਡਾਈਟ ਰੱਖੋ ਆਪਣੀ। Fast food ਲੰਗਰਾਂ ਵਿੱਚ ਤਾਂ ਮੇਰਾ ਮਨ ਤਾਂ ਮੰਨਦਾ ਨਹੀਂ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹ ਚੀਜ਼ ਅਲਾਉ ਕਰਦੇ ਨੇ। ਨਾ ਜੇ ਤੁਸੀਂ ਮੰਨਦੇ ਹੋ ਵੀ ਗੁਰੂ ਸਾਹਿਬ ਆਪ ਛਕਦੇ ਨੇ ਤਾਂ ਉਹ ਲੰਗਰ ਬਣੂਗਾ। ਗੁਰੂ ਸਾਹਿਬ ਤਾਂ ਕੋਈ ਇਹੋ ਜਿਹੀ ਡਾਈਟ ਵੈਸੇ ਛਕ ਸਕਦੇ ਨਹੀਂ, ਮੇਰਾ ਮਨ ਤਾਂ ਇਹ ਕਹਿੰਦਾ ਆ, ਕਿਉਂਕਿ ਗੁਰੂ ਸਾਹਿਬ ਚੜ੍ਹਦੀਆਂ ਕਲਾਂ ਵਿੱਚ ਰਹਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।